ਹਾਂਜੀ ਲੱਗੇ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ ਅਤੇ ਅੱਜ ਸੰਡੇ ਸੀਗਾ, ਫਿਰ ਸੰਡੇ ਹੋਲੀਡੇ ਵੀ ਸੀ, ਰਾਈਟ। ਮੈਂ ਕੰਮ 'ਤੇ ਨਹੀਂ ਗਈ ਹੈਗੀ ਕਿਉਂਕਿ ਮੇਰੇ ਘਰ ਗੁੱਡੀ ਆਈ ਹੈਗੀ ਆ ਇੰਡੀਆ ਤੋਂ, ਦਸ ਦਿਨ ਹੋ ਗਏ ਆਈ ਨੂੰ ਅਤੇ ਬਰਨਾਲੇ ਦੀ ਹੈਗੀ ਆ। ਅਤੇ ਫਿਰ ਇਹ ਕਿਤੇ ਵਿਚਾਰੀ ਗਈ ਨਹੀਂ ਸੀ, ਇਹਨੂੰ ਘੁਮਾਉਣ ਬਾਹਰ ਗਈ ਸੀ। ਮੈਂ ਕਿਹਾ ਚੱਲ ਇਹ ਵੀ ਦੇਖ ਲੂਗੀ ਹੈ ਨਾ, ਫਿਰ ਇਹਦਾ ਆਉਣਾ ਜਾਣਾ ਲੱਗਿਆ ਰਹੂਗਾ। ਸੋ ਤਾਂ ਕਰਕੇ ਇਹਨੂੰ ਮੈਂ ਫਿਰ ਉੱਥੇ ਡਾਊਨ ਟਾਊਨ ਲੈ ਕੇ ਗਈ ਸੀ। ਮੈਂ ਕਿਹਾ ਚੱਲ ਇਹ ਵੀ ਵਿਚਾਰੀ ਘੁੰਮ ਲਵੇ ਹੈ ਨਾ, ਦੇਖ ਲਵੇ। ਇਹਨੂੰ ਚਾਅ ਹੀ ਇੰਨਾ ਸੀਗਾ, ਓ ਮਾਈ ਗੋਡ, ਜਿੱਥੇ ਦੇਖਦੀ ਉੱਥੇ ਫੋਟੋ ਖਿੱਚਣ ਲੱਗ ਪੈਂਦੀ ਸੀ। ਮਤਲਬ ਹੁੰਦਾ ਆ ਯਾਰ, ਜਦੋਂ ਆਪਾਂ ਵੀ ਨਵੇਂ ਨਵੇਂ ਆਏ ਸੀ ਨਾ ਇੰਨੇ ਸਾਲਾਂ ਬਾਅਦ ਹੈ ਨਾ, ਸਾਨੂੰ ਵੀ ਇੱਦਾਂ ਹੀ ਹੁੰਦਾ ਸੀਗਾ। ਚਲੋ ਫਿਰ ਵਾਹਿਗੁਰੂ ਦਾ ਸ਼ੁਕਰ ਹੈ ਕਿ ਮੈਂ ਇਹਨੂੰ ਮਿਲ ਗਈ ਹਾਂ ਹੈ ਨਾ। ਮਤਲਬ ਵਿਚਾਰੀ ਬਹੁਤ ਖੁਸ਼ ਸੀ ਉਸ ਦਿਨ ਤਾਂ, ਬਹੁਤ ਜ਼ਿਆਦਾ ਹੀ। ਉਸ ਦਿਨ ਤਾਂ ਬਸ ਮਤਲਬ ਹੱਸੀ ਗਈ, ਹੱਸੀ ਗਈ। ਮੈਨੂੰ ਕਾਫੀ ਨਾਈਸ ਜਿਹਾ ਲੱਗਿਆ ਯਾਰ ਇੱਦਾਂ ਹੈ ਨਾ। ਅਤੇ ਮੈਂ ਇਹਨੂੰ ਕਹਿੰਦੀ ਸੀ, ਮੈਂ ਕਿਹਾ ਪ੍ਰਾਈਸ ਚੈੱਕ ਕਰ ਆ ਕਿੰਨੀ ਕੁ ਹੈਗੀ ਆ ਡਰੈਸ ਦੀ, ਅਤੇ ਇੰਡੀਆ 'ਚ ਤਾਂ ਸਾਰੀ ਚਾਰ ਪੰਜ ਸੌ ਰੁਪਏ ਦੀ ਆ ਜਾਂਦੀ ਹੈ, ਇੱਥੇ ਇੰਨਾ ਮਤਲਬ ਕਾਫੀ ਪ੍ਰਾਈਸ ਦੇ ਸੀਗੇ ਹੈ ਨਾ। ਸੋ ਸਾਰਾ ਹੀ ਦਿਖਾਇਆ ਇਹਨੂੰ, ਵਧੀਆ ਲੱਗਿਆ ਆ। ਵੈਸੇ ਕਹਿ ਰਹੀ ਹੈ ਕੰਟਰੀ ਮੈਨੂੰ ਵਧੀਆ ਲੱਗੀ, ਸਟੂਡੈਂਟ ਆਈ ਹੈਗੀ ਆ। ਸੋ ਮੈਂ ਕਿਹਾ ਚੱਲ ਨਾ ਦੇਖ ਲਵੇ ਵਿਚਾਰੀ, ਇਹ ਨਾ ਕਹੇ ਕਿ ਮੈਨੂੰ ਹੈ ਨਾ ਲੈ ਕੇ ਨਹੀਂ ਗਈ ਹੈਗੀ, ਮੈਂ ਇਹਦੇ ਘਰ ਆਈ ਹਾਂ। ਮੈਨੂੰ ਲੱਗਦਾ ਹੀ ਨਹੀਂ ਹੈਗਾ ਕਿ ਇਹ ਕੋਈ ਓਪਰੀ ਆ, ਮੈਨੂੰ ਇੱਦਾਂ ਲੱਗਦਾ ਜਿੱਦਾਂ ਮੇਰੀ ਸਿਸਟਰ ਆ ਹੈ ਨਾ, ਛੋਟੀ ਸਿਸਟਰ। ਮੈਂ ਤਾਂ ਇਹਨੂੰ ਆਪਣੀ ਸਿਸਟਰ ਦੀ ਤਰ੍ਹਾਂ ਸਮਝਦੀ ਹਾਂ ਨਾ। ਅੱਗੇ ਬੰਦੇ ਨੇ ਆਪ ਦੇਖਣਾ ਹੁੰਦਾ ਕਿ ਅਸੀਂ ਕਿੱਦਾਂ ਰਹਿਣਾ ਆ ਹੈ ਨਾ। ਸੋ ਜਿੱਥੇ ਦੇਖਦੀ ਸੀ ਉੱਥੇ ਮਤਲਬ ਹੁੰਦਾ ਵਾ, ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਹੈ ਨਾ, ਹਰ ਇੱਕ ਨੂੰ ਚਾਅ ਹੁੰਦਾ ਹੈ। ਇੰਨੀ ਖੁਸ਼ ਸੀ ਨਾ, ਵਾਓ। ਉੱਦਣ ਦੀ ਨੂੰ ਮੈਂ ਇੰਨਾ ਹੱਸਦੀ ਨਹੀਂ ਦੇਖਿਆ, ਕਿਉਂਕਿ ਮੈਂ ਵੀ ਕੰਮ 'ਤੇ ਚੱਲ ਜਾਂਦੀ ਸੀ, ਇੰਨਾ ਟਾਈਮ ਹੀ ਨਹੀਂ ਹੁੰਦਾ ਹੈਗਾ। ਸੋ ਉਸ ਦਿਨ ਕਾਫੀ ਖਿੜ ਗਈ ਸੀ, ਮੈਨੂੰ ਕਾਫੀ ਨਾਈਸ ਲੱਗਿਆ ਯਾਰ। ਯਾਰ ਜਦ ਕੋਈ ਹੱਸਦਾ ਨਾ ਯਾਰ, ਮੈਨੂੰ ਬਹੁਤ ਸੋਹਣਾ ਲੱਗਦਾ ਹੈ ਨਾ। ਮੈਂ ਕਹਿੰਦੀ ਹੁੰਦੀ ਬੰਦਾ ਬਸ ਇੱਦਾਂ ਹੱਸੇ। ਮੈਂ ਉਹਨੂੰ ਦੇਖਦੀ ਸੀ, ਮੈਂ ਕਿਹਾ ਜੁਐਲਰੀ ਦੇਖ ਇੱਥੇ ਜਾ ਕੇ ਹੈ ਨਾ। ਫਿਰ ਕਹੇ ਹਾਏ ਦੀਦੀ ਕਿੰਨੇ ਨਾਈਸ ਏਅਰਿੰਗ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤੈਨੂੰ ਲੈ ਕੇ ਦਊਂਗੀ, ਨੈਕਸਟ ਟਾਈਮ ਮੈਂ ਆਊਂਗੀ ਫਿਰ ਮੈਂ ਤੈਨੂੰ ਲੈ ਕੇ ਦਊਂ। ਫਿਰ ਮੈਂ ਇਹਨੂੰ ਤੁਰਕੀ ਦਾ ਬਾਰਡਰ ਦਿਖਾਇਆ ਹੈਗਾ ਆ। ਫਿਰ ਮੈਂ ਕਿਹਾ ਚੱਲ ਇੱਥੇ ਤੂੰ ਬਾਰਡਰ ਦੇਖ, ਮੈਂ ਤੈਨੂੰ ਦੱਸਦੀ ਹਾਂ, ਤੇਰੀਆਂ ਦੋ ਕੁ ਫੋਟੋਆਂ ਖਿੱਚਾਂ, ਠੀਕ ਹੈ, ਚੱਲ ਹੁੰਦਾ ਆ ਹੈ ਨਾ। ਸੋ ਇਹ ਤੁਰਕੀ ਦਾ ਬਾਰਡਰ ਹੈਗਾ, Cyprus ਤੁਰਕੀ ਦਾ ਬਾਰਡਰ ਹੈਗਾ ਆ। ਇੱਕ ਪਾਸੇ Cyprus ਹੈ, ਦੂਜੇ ਪਾਸੇ ਤੁਰਕੀ ਹੈਗੀ ਆ। ਸੋ ਉਧਰ ਤੁਰਕੀ ਚਲੇ ਗਈ ਆ, ਸਾਈਡ Cyprus ਦੀ ਆ। ਸੋ ਕਾਫੀ ਲੋਕ ਆਉਂਦੇ ਜਾਂਦੇ ਰਹਿੰਦੇ ਆ ਇੱਦਾਂ, ਅਤੇ ਵਧੀਆ ਲੱਗਿਆ ਆ। ਕਾਫੀ ਹੱਸੀ ਗਏ, ਮੈਨੂੰ ਵੀ ਮੈਨੂੰ ਵੀ ਇੰਨਾ ਹਾਸਾ ਆਈ ਗਿਆ ਨਾ ਬਹੁਤ ਜ਼ਿਆਦਾ, ਮੈਂ ਦੱਸ ਨਹੀਂ ਸਕਦੀ ਹੈਗੀ। ਸੋ ਫਿਰ ਮੈਂ ਇਹਨੂੰ ਲੈ ਕੇ ਗਈ ਹਾਂ ਮੈਕਡੋਨਲਡਸ। ਮੈਂ ਕਿਹਾ ਚੱਲ ਕੁਛ ਖਾ ਲੈਂਦੇ ਹਾਂ। ਫਿਰ ਇਹ ਬਰਗਰ ਵਗੈਰਾ ਖਾਣੇ ਨਹੀਂ, ਮੈਂ ਕਿਹਾ ਚੱਲ ਫਿਰ ਆਈਸਕ੍ਰੀਮ ਖਾ ਲੈਂਦੇ ਹਾਂ ਨਾ, ਗਰਮੀ ਬਹੁਤ ਸੀ। ਚੱਲ ਮੈਂ ਕਿਹਾ ਆਈਸਕ੍ਰੀਮ ਖਾਂਦੇ ਹਾਂ। ਫਿਰ ਵੀ ਹੱਸੀ ਗਏ, ਹੱਸੀ ਗਏ ਉੱਥੇ ਵੀ, ਹਾਏ ਹਾਏ ਇੰਨੀ ਖੁਸ਼ ਮੈਂ ਦੱਸ ਨਹੀਂ ਸਕਦੀ ਹੈਗੀ। ਚਲੋ ਪਰਮਾਤਮਾ ਖੁਸ਼ੀਆਂ ਨਜ਼ਰ ਵੀ ਨਾ ਲੱਗ ਜਾਵੇ ਹੈ ਨਾ, ਇੱਦਾਂ ਹੀ ਬੰਦਾ ਮਤਲਬ ਹੱਸਦਾ ਵਸਦਾ ਸੋਹਣਾ ਲੱਗਦਾ ਆ। ਬੰਦਾ ਜਿਹੜਾ ਚੁੱਪ ਚੁੱਪ ਆ ਉਹ ਵੀ ਖੁਸ਼ ਨਹੀਂ ਹੈ ਨਾ। ਚਲੋ ਵਧੀਆ ਲੱਗਿਆ, ਸੁੱਖ ਨਾਲ ਵਾਹਿਗੁਰੂ ਦੀ ਕਿਰਪਾ ਦੇ ਨਾਲ ਕਿਸੇ ਦੇ ਚਿਹਰੇ 'ਤੇ ਤਾਂ ਸਮਾਈਲ ਆਉਂਦੀ ਆ ਹੈ ਨਾ। ਨਹੀਂ ਅੱਜ ਕੱਲ੍ਹ ਲੋਕ ਇੱਦਾਂ ਦੇ ਬਹੁਤ ਘੱਟ ਮਿਲਦੇ ਆ ਜਿਹੜੇ ਮਤਲਬ ਹੱਸਦੇ ਹੁੰਦੇ। ਫਿਰ ਕਿਆ ਬਸ ਫਿਰ ਆਈਸਕ੍ਰੀਮ ਔਡਰ ਕੀਤੀ, ਆਈਸਕ੍ਰੀਮ ਖਾਧੀ। ਮੈਂ ਇਹਨੂੰ ਪੁੱਛਿਆ ਆਈਸਕ੍ਰੀਮ ਸਵਾਦ ਲੱਗੀ, ਕਹਿੰਦੀ ਹਾਂ ਮੈਨੂੰ ਸਵਾਦ ਲੱਗੀ। ਫਿਰ ਅਸੀਂ ਇੰਡੀਅਨ ਢਾਬੇ 'ਤੇ ਗਈਆਂ, ਮੈਂ ਕਿਹਾ ਚੱਲ ਵਿਚਾਰੀ ਨੂੰ ਸਮੋਸੇ ਲੈ ਕੇ ਦਿੰਦੀ ਹਾਂ ਹੈ ਨਾ, ਖਿਲਾਉਂਦੀ ਹਾਂ। ਫਿਰ ਸਮੋਸੇ ਖਾਧੇ, ਫਿਰ ਘਰ ਲਿਆਂਦੇ ਸੀ, ਉੱਥੇ ਤਾਂ ਟਾਈਮ ਕਾਫੀ ਲੱਗ ਗਿਆ ਸੀਗਾ। ਫਿਰ ਮੈਂ ਕਿਹਾ ਚੱਲ ਘਰ ਆ ਕੇ ਖਾਵਾਂਗੇ, ਠੀਕ ਹੈ। ਫਿਰ ਬਸ ਕਾਫੀ ਥੱਕ ਗਏ ਸੀਗੇ।
ਤਾਂ ਕਰਕੇ ਕਾਫੀ ਅੱਛਾ ਲੱਗਿਆ। ਉੱਥੇ ਬੈਠੇ ਰਹੇ, ਬੈਠੇ ਰਹੇ, ਬਸ ਗੱਲਾਂ ਬਾਤਾਂ ਕਰਦੇ ਰਹੇ। ਮੈਂ ਕਿਹਾ ਇਹ ਆਹ ਹੈ ਇੰਡੀਅਨ ਢਾਬਾ ਹੈ ਨਾ, ਮਤਲਬ ਬਸ ਇੱਦਾਂ ਹਸਾਈ ਗਈ ਉਹਨੂੰ। ਅਤੇ ਫਿਰ ਬਸ ਸਮੋਸੇ ਲਏ ਹੈਗੇ ਆ, ਸਮੋਸੇ ਲੈ ਕੇ ਘਰ ਨੂੰ ਆ ਗਏ। ਚਲੋ ਠੀਕ ਹੈ, ਫਿਰ ਆਪਾਂ ਫਿਰ ਗੱਲ ਕਰਾਂਗੇ, ਠੀਕ ਹੈ। ਅੱਜ ਲਈ ਬਸ ਇੰਨਾ ਕੁ, ਜਦ ਤੱਕ ਬਾਏ ਬਾਏ।